Punjab Vidhan Sabha Session ਦਾ ਅੱਜ ਪਹਿਲਾ ਦਿਨ ਸੀ ਤੇ ਇਸ ਦੇ ਵਿੱਚ ਜਿੱਥੇ ਪਹਿਲਾਂ ਵਿਛੜ ਚੁੱਕੀਆਂ ਰੂਹਾਂ ਨੂੰ ਸ਼ਰਧਾਂਜਲੀਆਂ ਦਿੱਤੀਆਂ ਗਈਆਂ, ਉੱਥੇ ਦੂਜੇ ਪਾਸੇ ਵਿਧਾਇਕਾਂ ਦੇ ਵੱਲੋਂ ਆਪਣੇ ਸਵਾਲਾਂ ਦੇ ਜਵਾਬ ਕੈਬਨਿਟ ਮੰਤਰੀਆਂ ਦੇ ਵੱਲੋਂ ਲਏ ਗਏ ਤੇ ਇਸ ਤੋਂ ਬਾਅਦ ਜ਼ੀਰੋ ਆਵਰ ਦੇ ਵਿੱਚ ਕੁਝ ਵਿਧਾਇਕਾਂ ਨੂੰ ਬੋਲਣ ਦਾ ਮੌਕਾ ਵੀ ਦਿੱਤਾ ਗਿਆ। ਤੇ ਇਸ ਦੌਰਾਨ ਪੰਜਾਬ ਵਿਧਾਨ ਸਭਾ ਦੇ ਸਪੀਕਰ Kultar Singh Sandhwan ਦੇ ਵੱਲੋਂ ਇਹਨਾਂ ਚਾਰ ਜ਼ਿਮਨੀ ਚੋਣਾਂ ਦੇ ਦੌਰਾਨ ਚੁਣ ਕੇ ਆਏ ਵਿਧਾਇਕਾਂ ਦਾ ਸਵਾਗਤ ਕੀਤਾ ਗਿਆ, ਉੱਥੇ ਇਹਨਾਂ ਨੂੰ ਬੋਲਣ ਦਾ ਮੌਕਾ ਵੀ ਦਿੱਤਾ ਗਿਆ। ਇਸ ਦੇ ਵਿੱਚ ਗਿੱਦੜਬਾਹਾ ਤੋਂ ਵਿਧਾਇਕ ਡਿੰਪੀ ਢਿੱਲੋਂ ਦੇ ਵੱਲੋਂ ਵਿਧਾਨ ਸਭਾ ਦੇ ਵਿੱਚ ਆਪਣਾ ਪਹਿਲਾ ਭਾਸ਼ਣ ਦਿੱਤਾ ਗਿਆ ਤੇ ਇਸ ਦੌਰਾਨ ਉਹਨਾਂ ਦੇ ਵੱਲੋਂ ਕਈ ਵੱਡੀਆਂ ਮੰਗਾਂ ਸਰਕਾਰ ਦੇ ਕੋਲੋਂ ਰੱਖ ਦਿੱਤੀਆਂ ਗਈਆਂ ਨੇ।
ਕੋਈ ਇਹੋ ਜਿਹੀ ਕੋਈ ਖਾਸ ਪ੍ਰੋਬਲਮ ਨਹੀਂ, ਦੋ ਤਿੰਨ ਆਪਣੀਆਂ ਜਿਹੜੀਆਂ ਹੈਗੀਆਂ ਜੀ ਛੋਟੀਆਂ ਛੋਟੀਆਂ, ਉਹ ਆਪ ਜੀ ਦੇ ਧਿਆਨ ਦੇ ਵਿੱਚ ਲੈ ਕੇ ਆਉਣਾ ਮੈਂ ਚਾਹਾਂਗਾ ਜੀ। ਸਭ ਤੋਂ ਪਹਿਲਾਂ ਤਾਂ ਮੈਂ ਗੋਇਲ ਸਾਹਿਬ ਦਾ, ਜਿਹੜੇ ਆਪਣੇ ਮੰਤਰੀ ਸਾਹਿਬਾਨ ਆ, ਇਹਨਾਂ ਦਾ ਧੰਨਵਾਦ ਕਰਦਾ ਜੀ ਕਿ ਜਿਨ੍ਹਾਂ ਨੇ ਇੱਕ ਸਾਡੇ ਗਊਸ਼ਾਲਾ ਸੀ ਜੀ, ਬੜੀ ਬਹੁਤ ਪੁਰਾਣੀ ਸੀ, ਉਸ ਗਊਸ਼ਾਲਾ ਦੇ ਵਿੱਚ ਨਾ ਜੀ ਕਾਫੀ ਵਾਰ ਅਸੀਂ ਬੇਨਤੀਆਂ ਕੀਤੀਆਂ ਸੀ, ਕੈਂਸਰ ਨਾਲ ਗਾਵਾਂ ਦੀ ਉੱਥੇ ਡੈਥ ਹੋ ਰਹੀ ਸੀ ਜੀ, ਉੱਥੇ ਪਾਣੀ ਹੈ ਨਹੀਂ ਸੀ ਸਰ ਪੀਣ ਵਾਲਾ। ਤੇ ਐਤਕੀਂ ਬਾਈ ਇਲੈਕਸ਼ਨ ਦੇ ਵਿੱਚ ਗੋਇਲ ਸਾਹਿਬ ਨੂੰ ਅਸੀਂ ਬੇਨਤੀ ਕੀਤੀ ਸੀ, ਬਾਈ ਇਲੈਕਸ਼ਨ ਖਤਮ ਹੋਣ ਸਾਰ ਹੀ ਇਹਨਾਂ ਨੇ ਨਾਲ ਦੀ ਨਾਲ ਹੀ ਤੁਰਤ ਪੈਰ ਮੋਗਾ ਇੱਕ ਹਫ਼ਤੇ ਦੇ ਵਿੱਚ ਵਿੱਚ ਲਵਾ ਕੇ ਉਹਨਾਂ ਗਊਸ਼ਾਲਾ ਵਾਸਤੇ ਬਹੁਤ ਵੱਡਾ ਪੁੰਨ ਖੱਟਿਆ ਜੀ। ਅਗਲੀ ਬੇਨਤੀ ਸਰ ਇਹ ਆ ਜੀ ਕਿ ਆਉਣ ਵਾਲੇ ਸਾਉਣ ਦੇ ਮਹੀਨੇ ਨੂੰ ਅਸੀਂ ਮੁੱਖ ਰੱਖਦੇ ਹੋਏ ਮੈਂ ਆਪ ਜੀ ਦੇ ਧਿਆਨ 'ਚ ਲੈ ਕੇ ਆਉਣਾ ਕਿ ਸਾਡੀਆਂ ਡਰੇਨਸ ਦੀ ਸਾਫ਼ ਸਫਾਈ ਹੋਈ ਨੂੰ ਬਹੁਤ ਸਮਾਂ ਹੋ ਗਿਆ ਜੀ ਔਰ ਉਹ ਡਰੇਨਸ ਸਾਡੀਆਂ ਬਿਲਕੁਲ ਬੰਦ ਹੋ ਚੁੱਕੀਆਂ, ਤੇ ਮੈਂ ਮੰਤਰੀ ਜੀ ਦੇ ਧਿਆਨ ਦੇ ਵਿੱਚ ਲੈ ਕੇ ਆਉਣਾ ਵੀ ਇਹਨੂੰ ਬਜਟ ਦੇ ਵਿੱਚ ਰੱਖ ਕੇ ਪਲੀਜ਼ ਸਾਉਣ ਆਉਣ ਤੋਂ ਪਹਿਲਾਂ ਪਹਿਲਾਂ ਉਹਨਾਂ ਦੀ ਆਪਣੀ ਸਾਫ਼ ਸਫਾਈ ਕਰਾਈ ਜਾਵੇ ਜੀ। ਜੇ ਨਾ ਹੋ ਸਕੀ ਤਾਂ ਸਾਡੇ ਏਰੀਏ ਦੇ ਵਿੱਚ ਪੂਰੀਆਂ ਫਸਲਾਂ ਮਰਨ ਦੇ 100% ਚਾਂਸਸ ਹੋਣਗੇ ਜੀ, ਕਿਉਂਕਿ ਬਹੁਤ ਬੁਰੀ ਤਰ੍ਹਾਂ ਉਹ ਸੇਮ ਨਾਲੇ ਪ੍ਰਭਾਵਿਤ ਆਪਣਾ ਹੋ ਚੁੱਕੇ ਆ ਜੀ।
Thank you.
ਅਗਲੀ ਬੇਨਤੀ ਸਰ, ਸਾਡੇ ਜੀ ਖਾਲ ਤੇ ਪਾਈਪਲਾਈਨਾਂ ਸਾਰੀਆਂ ਆਲਮੋਸਟ ਟੁੱਟ ਚੁੱਕੀਆਂ ਜੀ, ਇੱਕ ਉਹ ਬਣਵਾਈ ਜਾਣ ਕਿਉਂਕਿ 40 ਸਾਲ ਹੋ ਗਏ ਜੀ ਬਣਿਆ ਨੂੰ, 40 ਤੋਂ ਵੀ ਸ਼ਾਇਦ ਜ਼ਿਆਦਾ ਹੋ ਗਏ ਜੀ ਉਹਨਾਂ ਨੂੰ ਬਣਿਆ ਨੂੰ, ਉਹ ਬਿਲਕੁਲ ਖਤਮ ਹੋ ਗਿਆ। ਤੇ ਤੀਸਰੀ ਸਰ ਸਭ ਤੋਂ ਜਿਹੜੀ ਅਹਿਮ ਮੰਗ ਆ ਜੀ, ਉਹ ਇਹ ਆ ਜੀ ਕਿ ਸ਼ੈਲਰਾਂ ਵਾਸਤੇ ਸਪੇਸ ਨਹੀਂ ਬਣ ਰਹੀ ਔਰ ਸ਼ੈਲਰਾਂ ਵਾਲੇ ਸਾਰੇ ਆਪਣੇ ਆਪਣੇ ਜਿੰਨੀ ਵੀ ਮਤਲਬ ਕਿ ਇਹ ਵਪਾਰੀ ਆ ਜੀ, ਜਿਹੜੇ ਆਪਣੇ ਸਾਰਾ ਝੋਨਾ ਚੱਕਦੇ ਆ, ਅੱਜ ਦੀ ਘੜੀ ਸਰ ਇੰਨੇ ਉਹ ਪਰੇਸ਼ਾਨ ਹੋਏ ਪਏ ਆ ਕਿ ਸੈਂਟਰ ਸਰਕਾਰ ਆਪਣਾ ਸਾਥ ਨਹੀਂ ਦੇ ਰਹੀ। ਆਪਾਂ ਨੂੰ ਉੱਦਮ ਕਰਕੇ ਕੋਈ ਨਾ ਕੋਈ ਇੰਤਜ਼ਾਮ ਕਰਕੇ ਉਹਨਾਂ ਦੀ ਸਪੇਸ ਬਣਾਉਣੀ ਪੈਣੀ ਆ। ਸੋ ਕਾਈਂਡਲੀ ਇਸ ਗੱਲ ਨੂੰ ਧਿਆਨ ਦੇ ਵਿੱਚ ਰੱਖ ਕੇ ਉਹਨਾਂ ਦੀ ਜਲਦੀ ਤੋਂ ਜਲਦੀ ਜਗ੍ਹਾ ਬਣਾਈ ਜਾਵੇ। Thank you so ਮੱਚ ਜੋ ਤੁਸੀਂ ਮੈਨੂੰ ਟਾਈਮ ਦਿੱਤਾ ਜੀ।